ਕਲਾਨੌਰ ਗਊਸ਼ਾਲਾ ਲਈ ਦਾਨ ਵਜੋਂ ਗੁਰਦਾਸਪੁਰ ਦੇ ਲੋਕਾਂ ਨੇ ਦਿੱਤੀ 1,16,000 ਰੁਪਏ ਦੀ ਰਾਸ਼ੀ। ਮੀਡੀਆ ਪ੍ਰਧਾਨ ਬਾਲਕ੍ਰਿਸ਼ਨ ਕਾਲੀਆ ਨੇ ਦੱਸਿਆ ਕਿ ਕਲਾਨੌਰ ਗਊਸ਼ਾਲਾ ਦੀ ਹਾਲਤ ਤਰਸਯੋਗ ਬਣੀ ਹੋਈ ਹੈ ਅਤੇ ਗਊਆਂ ਲਈ ਪੂਰਾ ਚਾਰਾ ਨਹੀਂ ਹੋ ਰਿਹਾ, ਨਾ ਹੀ ਸ਼ੈੱਡ ਸਰਕਾਰ ਵੱਲੋਂ ਕੋਈ ਬਣਾ ਕੇ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਗਊਆਂ ਦੀ ਸੰਖਿਆ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਗਊਆਂ ਦੀਆਂ ਮੌਤਾਂ ਵੀ ਹੋ ਰਹੀਆਂ ਹਨ। ਗੁਰਦਾਸਪੁਰ ਦੀ ਬੇਜ਼ੁਬਾਨ ਬੇਸਹਾਰਾ ਫਾਊਂਡੇਸ਼ਨ ਸੰਸਥਾ ਵੱਲੋਂ ਅਤੇ ਮੀਡੀਆ ਪ੍ਰਧਾਨ ਬਾਲਕ੍ਰਿਸ਼ਨ ਕਾਲੀਆ ਵੱਲੋਂ ਆਪਣੇ ਪੱਤਰਕਾਰਾਂ ਦੀ ਟੀਮ ਨੂੰ ਨਾਲ ਲੈ ਕੇ ਗੁਰਦਾਸਪੁਰ ਵਿੱਚ ਗਊਆਂ ਵਾਸਤੇ ਚੰਦਾ ਇਕੱਠਾ ਕੀਤਾ ਗਿਆ ਸੀ, ਜੋ 1,16,000 ਰੁਪਏ ਦੀ ਰਾਸ਼ੀ ਇਕੱਠੀ ਹੋਈ। ਵੇਖੋ TV news india 265 ਲਈ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਜੈ ਸ਼੍ਰੀ ਰਾਮ ਜੀ।
ਜਿਹਦੇ ਵਿੱਚ ਸੁਨੀਲ ਦਾ ਵੀ ਨਾਮ ਲੈ ਲਿਓ ਤੇ ਕਾਲੀ ਦਾ ਵੀ ਨਾਮ ਲੈ ਲਿਓ, ਕੀ ਅਰਜ਼ ਬਣਾਇਆ?
ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ ਕੱਲ 26/7/2024 ਦਾ ਦਿਨ ਸ਼ੁੱਕਰਵਾਰ ਨੂੰ ਗਊ ਸੇਵਾ ਲਈ ਬਹੁਤ ਹੀ ਵਧੀਆ ਰਿਹਾ, ਜਿਹਦੇ ਵਿੱਚ ਸਾਰੇ ਸਾਥੀਆਂ ਨੇ ਸਹਿਯੋਗ ਦਿੱਤਾ ਔਰ ਬੜਾ ਅੱਛਾ ਮਾਹੌਲ ਪੈਦਾ ਹੋਇਆ ਔਰ ਲੋਕਾਂ ਨੂੰ ਜਾਣਕਾਰੀ ਵੀ ਮਿਲੀ ਹੈ ਵੀ ਇੱਥੇ ਕਲਾਨੌਰ ਸਰਕਾਰੀ ਗਊਸ਼ਾਲਾ ਦੇ ਅੰਦਰ ਬੁਰੇ ਹਾਲਾਤ ਨੇ। ਸਾਡੀ ਸੰਸਥਾ ਬੇਜ਼ੁਬਾਨ ਬੇਸਹਾਰਾ ਸੇਵਾ ਫਾਊਂਡੇਸ਼ਨ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉੱਥੇ ਕੰਮ ਕਰ ਰਹੀ ਹੈ। ਕੱਲ ਜੋ ਇੱਕ ਉਪਰਾਲਾ ਕੀਤਾ ਗਿਆ, ਉਹਦੇ ਨਾਲ ਬੜਾ ਵੱਡਾ ਹੁੰਗਾਰਾ ਮਿਲਿਆ। ਇਹਦੇ ਵਿੱਚ ਸਾਨੂੰ ਕੈਸ਼ ਨਗਦ ਰਾਸ਼ੀ ਜਿਹੜੀ ਹੈ ਔਰ ਆਨਲਾਈਨ ਜਿਹੜੀ ਹੈ, ਦੋਨੋਂ ਪਾ ਕੇ 1,08,000 ਰੁਪਇਆ ਟੋਟਲ ਹੋਈ ਹੈ। ਅੱਜ ਦੀ ਜਿਹੜੀ ਟੋਟਲ ਰਾਸ਼ੀ ਹੈ, ਉਹ ਆਨਲਾਈਨ ਔਰ ਕੈਸ਼ ਨਗਦ ਪਾ ਕੇ 1,16,000 ਰੁਪਇਆ ਹੋ ਗਈ ਹੈ। ਇਹ ਸਭ ਸਾਰੇ ਸਾਥੀਆਂ ਦੀ ਕਿਰਪਾ ਨਾਲ, ਪ੍ਰਭੂ ਕਿਰਪਾ ਨਾਲ ਹੋਇਆ ਔਰ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਸਾਰੇ ਸਹਿਯੋਗ ਦਿੰਦੇ ਰਹਿਣਗੇ ਔਰ ਨਿਰੰਤਰ ਗਊਸ਼ਾਲਾ ਦੇ ਅੰਦਰ ਸੁਧਾਰ ਹੁੰਦਾ ਰਹੇਗਾ। ਨਾਲ ਹੀ ਅੱਗੇ ਬੇਨਤੀ ਹੈ ਵੀ ਇਹ ਸਾਡੇ ਕੋਲ ਡੋਨੇਸ਼ਨ ਬਾਕਸ ਤਿਆਰ ਪਏ ਹੋਏ ਆ। ਜਿੰਨੇ ਵੀ ਬਿਜ਼ਨਸਮੈਨ, ਦੁਕਾਨਦਾਰ ਜਿਨ੍ਹਾਂ ਦੇ ਮਹਿਸੂਸ ਕਰਦੇ ਆ ਵੀ ਅਸੀਂ ਕਾਊਂਟਰ ਤੇ ਇਹਨੂੰ ਚਲਾ ਸਕਦੇ ਹਾਂ, ਰੱਖ ਸਕਦੇ ਹਾਂ, ਉਹ ਜ਼ਰੂਰ ਮੇਰੇ ਕੋਲ ਆਉਣ। ਇਹ ਸਾਡੇ ਕੋਲ ਉਪਲਬਧ ਹੈਗੇ ਆ। ਔਰ ਇਹ ਸਾਡਾ ਆਫਿਸ ਹੈਗਾ ਜੇਲ੍ਹ ਰੋਡ, ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਸਾਹਮਣੇ, ਅਨਮੋਲ ਫਾਰਮੇਸੀ ਜੇਲ੍ਹ ਰੋਡ ਤੇ। ਔਰ ਸਾਡਾ ਮੋਬਾਈਲ ਨੰਬਰ ਹੈਗਾ 9855547246। ਬੇਜ਼ੁਬਾਨ ਬੇਸਹਾਰਾ ਸੇਵਾ ਫਾਊਂਡੇਸ਼ਨ। ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਵੀ ਹੁੰਦੇ ਆ, ਵੱਧ ਚੜ੍ਹ ਕੇ ਹਿੱਸਾ ਲਓ ਤੇ ਸਾਡਾ ਸਾਥ ਦਿਓ। ਡੋਨੇਸ਼ਨ ਬਾਕਸ ਜਿਹੜਾ ਆ, ਹਰ ਮਹੀਨੇ ਜਮ੍ਹਾਂ ਕਰਾ ਕੇ ਇਹਦੀ ਜਿਹੜੀ ਆ ਰਸੀਦ ਲਈ ਜਾਏ। ਬਿਨਾਂ ਰਸੀਦ ਤੋਂ ਕਿਸੇ ਨੂੰ ਵੀ ਕੋਈ ਸਾਡੀ ਸੰਸਥਾ ਦੇ ਨਾਂ ਤੇ ਪੈਸਾ ਨਹੀਂ ਦੇਣਾ। ਇਹ ਪੱਕਾ ਕਰ ਲਿਆ ਜਾਏ ਕਿ ਇਹਦੇ ਪੈਸੇ ਜਿਹੜੇ ਆ ਅਕਾਊਂਟ 'ਚ ਜਾਣਗੇ, ਉਸੇ ਬੰਦੇ ਨੂੰ ਇਹ ਪੈਸੇ ਦਿੱਤੇ ਜਾਣ। ਬਿਨਾਂ ਰਸੀਦ ਤੋਂ ਕੋਈ ਪੈਸਾ ਨਹੀਂ ਕਿਸੇ ਨੂੰ ਦੇਣਾ। ਧੰਨਵਾਦ।